ਸਿਵ ਦੇ ਸਿਵੇ ਮੱਚ ਮੱਚਦਿਆਂ ਤੇ ਚਾਹਾਂ ਕਰ ਕਰ ਰੋਟੀਆਂ ਪਕਾ ਪਕਾ ਖਾਧੀਆਂ ਨੇ। ਤੂੰ ਮੇਰੀ ਕੀ ਰੀਸ ਕਰੇਗਾ?
ਸਿਰਵਿਆਂ ਤੇ
ਸਿਵਿਆਂ 'ਚ ਮੀਂਹ ਪੈਂਦੇ 'ਚ, ਪਰ ਮੇਰੀ ਨਹੀਂ ਰੱਬ ਦੀ ਹੈ।
ਐ ਤਾਂ ਸਾਲਾ ਹਰ ਇੱਕ ਦੀ ਬਣਾਉਂਦਾ
ਮੈਂ ਤਾਂ ਗਊ ਗਰੀਬ ਬਣ ਕੇ ਰਹਿਣਾ,
ਹੈਗੀ ਆ ਯਾਰ।
ਬਾਈ। ਹਾਂ, ਸੌ ਲੱਗੇ
ਮੰਗਣਾ ਮਸੀਤੀ ਸੌਣਾ, ਹਾਸੀ ਖੇਲਣੀ, ਖਾਲਾ ਜੀ ਦਾ ਬਾੜਾ ਨਹੀਂ।
ਜਾ ਕੇ ਦੇ ਆਇਆ ਕਹਿੰਦਾ ਤੂੰ ਕਾਲੇ ਬਾਈ ਆ
ਮੇਰੀਆਂ ਕੁਰਬਾਨੀਆਂ ਕਰੀਆਂ ਹੋਈਆਂ ਨੇ ਬਾਹਰ ਕਮਾ ਕੇ, ਧਰਤੀ ਤੇ ਲਿਟ ਕੇ, ਸਾਦਾ ਇਉਂ ਚਿੱਤੜ ਰਗੜ ਕੇ ਰਾਖ ਚ ਸਿਵਿਆਂ 'ਚ ਰੋਟੀ ਪਕਾ ਕੇ ਖਾਧੀ ਹੋਈ ਆ
ਹਾਂ,
ਮਾਰਦੇ ਹੁੰਦੇ ਨੇ, ਉਹ ਤੁਰ ਕੇ ਪਿੰਡ ਭੱਜ ਲਿਆ।
ਮੇਰੀ ਆਪੇ। ਹੋਰ ਮੈਂ ਵਿਆਹਿਆ ਹਾਂ ਬੀਕਾਨੇਰ।
ਵਿਆਹ ਵੀ ਉਧਰ ਹੀ ਆ ਰਾਤ ਅੰਟ।
ਤੁਰਿਆ ਤੁਰਿਆ ਮੈਂ ਗੁੱਗਾ ਮਾੜੀ ਜਾ ਕੇ ਬੱਕਰੀਆਂ ਦਾ ਦੁੱਧ ਵੇਚਿਆ।
ਬੱਲੇ ਬੱਲੇ ਬੱਲੇ,
ਗੁੱਗਾ ਮਾੜੀ ਕੋਈ ਵਗ ਜੂ?
ਹਾਂ, ਸੌ ਲੱਗੇ
ਪੰਜ ਸੌ ਰੁਪਏ ਕਿਲੋ ਨੂੰ ਮੈਂ ਦੁੱਧ ਵੇਚਿਆ, ਉੱਥੇ ਹੀ ਅੱਡਾ ਲਾਇਆ ਵੀਹ ਦਿਨ।
ਬਹੁਤ ਯਾਰ ਯਾਰ ਕਹਾਂ
ਅੱਸੀ ਅੱਸੀ ਨੱਬੇ।
ਮੈਂ ਮੇਰੇ ਚੇਲਾ ਭਾਈ ਭੈਣ ਚੋਦ ਹੱਡਾਂ ਵਾਲੀ ਗੱਡੀ ਚੱਲਦਾ, ਉਹ ਮੁਸ਼ਕ ਚੜ ਗਈ ਸਾਨੇ ਪਰਨਿਆਂ ਦੇ ਮਾਰਦੇ ਢਾਠੇ, ਨਾ ਉਤਰਨ ਜੋਗੇ ਨਾ ਇਹ ਕਹਿਣ ਜੋਗੇ ਰੋਕ ਉਹ ਯਾਰ ਮਾਰ ਦੂ ਡਰਾਈਵਰ।
ਉਹ ਇਹ
ਮੁਰਸ਼ੀ ਦਾ ਬੰਦਾ ਹੈਗਾ ਇਹ।
ਆ ਮਹਾ ਡਾਕਾ ਮਾਰ ਲੋ ਪੁਲਸੀਓ ਯਾਰੋ, ਨੀਰੇ ਵਾਲੇ ਅੱਗ ਲੱਗ ਗਈ, ਬੁੜਾ ਬੁੜੀ ਨੂੰ ਘੜੀਸੀ ਜਾਵੇ।
ਆ ਹੁਣ ਤੈਨੂੰ ਕਿਵੇਂ ਜਾਣਦਾ?
ਹੈਂ, ਇਹ ਬਸੰਤ ਮੈਂ ਤਾਂ ਐਂ ਰਹਿਣਾ
ਉਹ ਮਾੜੇ ਆਏ ਛੱਡ ਦੋ, ਮਾੜੇ ਪਰ ਵੀਡੀਓ ਬਣਦੀ ਆ, ਵੀਡੀਓ ਬਣਦੀ
ਮਾਲ ਖਾਦਾ ਨਹੀਂ ਫਿਰ ਹੁਣ
ਨਾ, ਕੋਈ ਮਾਲ ਨਹੀਂ ਖਾਂਦਾ, ਦੋ ਰੋਟੀਆਂ ਗੁੜ ਦੀ ਡਲੀ।
ਕਾਲੇ ਮਾੜੇ ਵੀਡੀਓ ਬਣਦੀ ਆ, ਉਹ ਚਾੜਦਾ ਨਹੀਂ ਹੋਏ ਮਾੜੇ
ਮੈਂ ਨਹੀਂ ਖਾਂਦਾ ਕੁਛ।
ਹਾਂ
ਪਰ ਪਰੇ ਨੂੰ ਹੋਏ
ਅੱਧੀ ਰਾਤ ਜਗਾ ਲਈ ਐਵੇਂ ਜਿਵੇਂ ਕਬਰਾਂ ਚੋਂ ਚਮਕੀਲਾ ਬੋਲਦਾ। ਤੇ ਭਤੀਜਿਆਂ ਦਾ ਇੱਕੋ ਹੀ ਹਾਣ ਹੈ।
ਕਿੱਦਾਂ ਹੈ ਜੀ ਆ।
ਜਿੱਦੇ ਇਹ ਜੰਮੇ ਨੇ ਨਾ ਮੌੜ ਮੰਡੀ, ਮੈਂ ਕੁੱਬੇ ਕਮਾਲੂ ਬੱਕਰੀਆਂ ਚਾਰਦਾ ਸੀ ਨਰਮੇ 'ਚ।
ਯਾਰ, ਇੰਨਾ ਫਰਕ ਸਾਨੂੰ। ਹਾਂ, ਜਿਹਦੇ ਜਨਮ ਲਿਆ ਨਾ।
ਹਾਂ, ਜਿੱਦੇ ਇਹਨਾਂ ਨੇ ਜਨਮ ਲਿਆ, ਸੌ ਬੱਕਰੀ ਦੀ ਨਿੱਲ ਦੇ ਆਰੇ ਚਰਨ।
ਅੱਛਾ, ਦੋ ਕੱਟ ਦੀ ਫਿਰ।
ਮੈਂ ਤਾਂ ਹੁਣ ਵੀ ਛਾਲਾ ਮਾਰਦਾ।
ਕੱਲਾ ਕੱਲਾ
ਲੈ ਆ ਜਾ,
ਕੱਲਾ ਜਾਣਾ ਜਾ ਸੀ ਫਿਰ ਉਹਨੇ ਵਰਗੇ ਖਾਣ
ਭੱਜ ਮੇਰੇ ਨਾਲ। ਨਹੀਂ ਭੱਜ ਕੇ ਦਰਖਤ ਤੇ ਮੈਂ ਚੜਦਾ ਨਹੀਂ, ਤੂੰ ਚੱਲ ਫੜਾ ਦਾਤਾ।
ਇਹ
ਜਿਹੜਾ ਉਹ ਪਹਿਲਾਂ ਉਤਰਿਆ ਸਾਦਾ ਚੇਲਾ। ਛੋਟੇ ਵੀਰ ਗੁੱਸਾ ਨਾ ਕਰੀ, ਹੱਸ ਲੈ ਖੇਡ ਲੈ, ਤੂੰ ਤੇਰੇ ਮੈਂ ਮੇਰੇ।
ਨਾ ਨਾ, ਕੁਛ ਨਹੀਂ।
ਚੜ ਜਾ ਚਾਰ ਚਪੇਰੇ, ਗੁੱਸਾ ਨਾ ਕਰੀ।
ਵੀਡੀਓ ਬਣਾ ਲਈ ਯਾਰ ਆਡਾ ਇਹ।
ਇੱਥੇ ਵਾਲੀ ਇੱਥੇ ਹੀ ਛੱਡ ਦੇ, ਇੱਥੇ ਵਾਲੀ ਇੱਥੇ ਹੀ ਛੱਡ ਦੀ, ਘਰ ਤੈਂ ਗੱਲ ਨਾ ਜਾਵੇ।
ਬੰਦਾ ਵਧੀਆ ਯਾਰ, ਤਾਂ ਹੀ ਤਾਂ ਛੇੜਦਾ ਤੈਨੂੰ।
ਉਹ ਇਹ
ਮੁਰਸ਼ੀ ਦਾ ਬੰਦਾ ਹੈਗਾ ਇਹ।
ਆ ਮਹਾ ਡਾਕਾ ਮਾਰ ਲੋ ਪੁਲਸੀਓ ਯਾਰੋ, ਨੀਰੇ ਵਾਲੇ ਅੱਗ ਲੱਗ ਗਈ, ਬੁੜਾ ਬੁੜੀ ਨੂੰ ਘੜੀਸੀ ਜਾਵੇ।
ਆ ਹੁਣ ਤੈਨੂੰ ਕਿਵੇਂ ਜਾਣਦਾ?
ਹੈਂ, ਤੂੰ ਤਾਂ ਮੇਰਾ ਯਾਰਾ।
ਤੇਰਾ ਰਾਜੂ ਦਾ ਤੇਰਾ ਇਲਾਜ ਹੋਣਾ ਹੀ ਹੋਣਾ ਰਾਜਾ, ਬੰਦਾ ਖਰਾਬ ਆ ਤੂੰ ਬੰਦਾ।
ਉਹ ਗੱਲ ਸੁਣ, ਕੈ ਸਾਲ ਦੀ ਉਮਰ ਹੋ ਗਈ ਤੇਰੀ?
ਹਾਂ, ਕਿੰਨੀ ਕੁ ਉਮਰ ਤੇਰੀ?
ਕੈ ਸਾਲ ਦੀ ਉਮਰ ਹੋ ਗਈ ਤੇਰੀ?
ਦੱਸ ਤੇਰੀ, ਦੱਸ ਪਹਿਲਾਂ
ਤੇਰੀ ਕਿੰਨੀ ਹੋ ਗਈ? ਮੇਰੇ ਤਾਂ ਦੋ ਤੇ ਸੱਤਰ ਹੋ ਗਈ, ਦੋ ਤੇ ਸੱਤਰ।
ਕਿੰਨੀ? ਹਾਂ, ਪੂਰੀ
ਤੇ ਤੋਂ ਵੱਡਾ ਹੀ ਉਹ ਹੈ।
ਨਹੀਂ ਨਹੀਂ ਨਹੀਂ,
ਇਹ ਵੱਡਾ ਨਹੀਂ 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 ਨਹੀਂ।
ਹਾਂ ਹਾਂ, ਅੱਛਾ, ਸਵਾਰ ਦੇ ਵਿੱਚ ਤੇਰੀ ਕਾਲੀ ਹੁੰਦੀ ਸੀ ਦਾੜੀ ਜਮੀ
ਛੋਟਾ ਹੋਊਗਾ।
ਹਾਂ, ਸਾਰੀ ਸਾਰੀ ਰਾਤ ਆਪਾਂ ਮੇਲਾ ਲਾਉਂਦੇ ਤੇ
ਜਿਆਦਾ। ਹਾਂ, ਫੇਰ ਇਹ ਬੱਚੀ ਸੀ ਹੁੰਦਾ ਸੀ
ਮੈਂ ਦੰਦ ਦਾ ਵੇਖ ਲੈ, ਦੁੱਗਿਆਂ ਵਰਗੇ ਖੜੇ ਨੇ ਇਹਦੇ। ਸੱਤਰ ਦਾ ਘੱਟ ਆ ਯਾਰ।
ਉਹ ਦੰਦ ਤਾਂ ਅੱਧੇ ਨਿਕਲ ਗਏ ਹੋਣਗੇ ਮੇਰੇ।
ਨਾ, ਇਹ ਇੰਨੀ ਉਮਰ ਦਾ ਨਹੀਂ, ਪੈਂਤੀ ਹਜ਼ਾਰ ਦਾ ਲਾਵਾਂਗੇ, ਚਾਲੀ ਹਜ਼ਾਰ।
ਕੌਣ ਉਹ ਭਲਿਆ ਲੋਕਾ, ਆਹ ਅਠਾਰਾਂ ਸਾਲ ਦਾ ਤਾਂ ਮੇਰਾ ਆਹ ਪੋਤਾ ਹੋ ਗਿਆ, ਅਠਾਰਾਂ ਸਾਲ ਦਾ ਮੇਰਾ ਮੁੰਡਾ ਹੋ ਗਿਆ।
ਮੈਂ ਦੁਬਾਰਾ ਰਿਸ਼ਤਾ ਕਰਾ ਦੋ।
ਇਹਨਾਂ ਦਾ ਦੋ ਚਾਚੇ ਭਤੀਜਿਆਂ ਦਾ ਇੱਕੋ ਹੀ ਹਾਣ ਹੈ।
ਇਹ ਤਾਂ ਇਹ ਜਿਹੀ ਆ।
ਜਿੱਦੇ ਇਹ ਜੰਮੇ ਨੇ ਨਾ ਮੌੜ ਮੰਡੀ, ਮੈਂ ਕੁੱਬੇ ਕਮਾਲੂ ਬੱਕਰੀਆਂ ਚਾਰਦਾ ਸੀ ਨਰਮੇ 'ਚ।
ਯਾਰ, ਇੰਨਾ ਫਰਕ ਸਾਨੂੰ। ਹਾਂ, ਜਿਹਦੇ ਜਨਮ ਲਿਆ ਨਾ।
ਹਾਂ, ਜਿੱਦੇ ਇਹਨਾਂ ਨੇ ਜਨਮ ਲਿਆ, ਸੌ ਬੱਕਰੀ ਦੀ ਨਿੱਲ ਦੇ ਆਰੇ ਚਰਨਾਂ
ਅੱਛਾ,
ਦੋ ਕੱਟ ਪੰਜਾਹ ਦਾ ਤਾਂ ਮੇਰਾ ਬਾਪ ਹੋ ਰਿਹਾ।
ਬਾਜੀਗਰ ਬੁਲਾ ਲੈ। ਹੈ ਉਹ ਮੈਂ ਗੋਦੀ ਖੜਿਆ ਮੇਰਾ ਭਤੀਜਾ ਜਿਹਦਾ ਇਹ
ਸੌ ਡੇਢ ਸੌ ਪੰਜਾਹ ਦਾ ਮੇਰਾ ਬਾਪ ਹੋ ਰਿਹਾ।
ਉਮਰ ਬਹੁਤ ਆ ਯਾਰ ਇਹਦੀ ਫਿਰ।
ਮੁੰਡਾ ਹੈ। ਮੈਂ ਤਾਂ ਹੁਣ ਵੀ ਛਾਲਾ ਮਾਰਦਾ।
ਕੱਲਾ ਕੱਲਾ
ਲੈ ਆ ਜਾ,
ਕੱਲਾ ਅਸੀਂ ਗਏ ਉਹਦੇ ਵਰਗੇ ਥਣ।
ਭੱਜ ਮੇਰੇ ਨਾਲ ਨਹੀਂ, ਭੱਜ ਕੇ ਦਰਖਤ ਤੇ ਮੈਂ ਚੜਦਾ ਨਹੀਂ, ਤੂੰ ਚੱਲ ਫੜਾ ਦਾਤਾ।
ਇਹ
ਜਿਹੜਾ ਉਹ ਪਹਿਲਾਂ ਉਤਰਿਆ ਸਾਦਾ ਚੇਲਾ। ਕਿਉਂ ਜੀ?
ਇਹ ਉਹ ਲੱਭੇ ਨਹੀਂ ਨਰਮੇ ਜੋ ਚ ਬੈਠਾ।
ਚੜਦਾ ਰਾਤੇ
ਆਹਾ ਆ ਜਾ, ਅਸੀਂ ਮਿਲਣ ਗਏ ਐ
ਮੈਂ ਤਾਂ
ਵੜ ਦੇਂਗੇ ਤਾਂ ਚ
ਜਾਏ।
ਪੱਕਾ ਖਿਲਾਰੀ ਆ।
ਆ ਸਿਆਲ ਚ ਦਾਂਗੇ ਤੈਨੂੰ ਯਾਰ।
ਚੇਲਾ ਵਧੀਆ ਮੁੰਨਿਆ ਹਸਤਾਜ ਦਾ, ਕੁੱਟ ਕੇ ਕੁੱਟ ਕੀ ਬਣਦਾ ਚੇਲਾ,
ਹੂੰ।
ਉੱਠ ਕੇ ਬਣਦਾ।
ਊਂ ਨਹੀਂ ਬਣਦਾ। ਛੋਟੇ ਵੀਰ ਗੁੱਸਾ ਨਾ ਕਰੀ, ਹੱਸ ਲੈ ਖੇਡ ਲੈ, ਤੂੰ ਤੇਰੇ ਮੈਂ ਮੇਰੇ, ਚੜ ਜਾ ਚਾਰ ਛਪੇਰੇ।
ਨਾ ਨਾ ਕੁਛ ਨਹੀਂ।
ਗੁੱਸਾ ਨਾ ਕਰੀ, ਇੱਥੇ ਵਾਲੀ ਇੱਥੇ ਹੀ ਛੱਡ ਦੇ, ਇੱਥੇ ਵਾਲੀ
ਵੀਡੀਓ ਬਣਾ ਲਈ ਹੈ ਯਾਰ ਸਾਡਾ ਇਹ।
ਬੰਦਾ ਵਧੀਆ ਯਾਰ, ਤਾਂ ਹੀ ਤਾਂ ਛੇੜਦੇ ਤੈਨੂੰ, ਤਾਂ ਹੀ ਤਾਂ ਛੇੜਦੇ ਤੈਨੂੰ, ਤਾਂ ਹੀ ਤਾਂ ਛੇੜਦੇ ਤੈਨੂੰ।
ਇੱਥੇ ਹੀ ਛੱਡ ਦੀ, ਘਰ ਤੇ ਹੀ ਗੱਲ ਨਾ ਜਾਵੇ। ਹਾਂ
ਧੋ ਲਿਆ ਇਹਦੇ ਉੱਤੇ ਹੀ ਪੈਸੇ ਬਾਰ ਕੇ ਛੱਡਦੇ ਆ। ਭੈਣ ਦੀ ਲੰਨ ਗੱਲ ਗਿਆ ਰਾਜੂ, ਮਾਂ ਦੀ ਲੰਨ ਐ ਕਰਕੇ
ਨਾ, ਪੈਸੇ ਤਾਂ ਜਿੰਨੇ ਕੁ ਮੇਲੇ ਹੈਗੇ ਮੈਂ ਹੀ ਵਾਰ ਦੂੰ।
ਗੱਲ ਵਾਲੀ ਖੇਡਦਾ ਭੈਣ
ਛੱਡ ਦੂੰ ਤੇਰੇ ਉੱਤੇ ਯਾਨ ਬਾਰ ਦੂੰ।
ਮੈਂ ਤਾਂ ਬਾਈ ਹੱਸਣ ਖੇਡਣ ਵਾਲਾ ਬੰਦਾ, ਕਿਸੇ ਤੋਂ ਦੋ ਰੁਪਏ ਨਹੀਂ ਲੈਂਦਾ, ਖੁਸ਼ੀ ਨਾਲ ਕੁਛ ਦੇ ਦੇ ਕੋਈ ਠੀਕ ਹੈ, ਨਹੀਂ ਨਹੀਂ ਲੈਂਦਾ।
ਰਾਜੂ ਯਾਰ ਆ ਯਾਰ, ਬੜਾ ਰੀਲਾ ਬੰਦਾ ਬਾਈ। ਗੱਟਾਂ ਤੇ ਵੀ ਸਾਰੇ ਦੋ ਦੋ ਰਾਤਾਂ ਵੀ, ਅੱਠ ਅੱਠ ਰਾਤਾਂ ਵੀ ਮੇਲੇ ਦੀਆਂ।
ਨਾ ਪੈਸੇ ਤੇ ਨੀ ਲੈਂਦਾ, ਇਹ ਤਾਂ ਗੱਲ ਮੰਨਣ ਵਾਲੀ।
ਦੇ ਦੂ ਕੋਈ ਠੀਕ ਹੈ, ਮੋੜਦੇ ਵੀ ਨਹੀਂ।
ਅੱਛਾ,
ਦੇਖ ਲੈ ਝੋਲਾ ਜਿਹਾ ਪਿਆ ਹੁਣੇ ਸਾਂਕ
ਤੇਲ ਪਾਣੀ ਖਰਚਾ ਬਣਾ ਲੈਨੇ ਆ।
ਇਹ ਸੌਦੇ ਕਹਿ ਕੇ ਦਾ
ਸੌ ਦਾ ਪਤਾ ਹੀ ਨਹੀਂ ਜਰਾ ਕਿੰਨੇ
ਸੌਦੇ 'ਚ ਪੰਜ ਚਾਰ ਕਰਾ,
ਪੰਜ ਚਾਰ
ਹਾਂ ਕਦੇ ਮੌਕੇ ਲੈਂਦਾ ਨਹੀਂ
ਹਾਂ ਪੰਜ ਚਾਰ ਤਾਂ ਕਰਾ ਤੇ ਨੇਮ ਤੋੜਤਾ ਇੱਥੇ।
ਮੰਡੀ ਕੋਈ ਨਹੀਂ ਛੱਡੀ ਦਾ ਨਾ।
ਕਦੇ ਵੀ।
ਮੰਡੀ ਦਾ ਫਿਰ ਮੈਨੂੰ ਬੁਲਾਉਂਦੇ ਨੇ।
ਇਹ ਤਾਂ ਨੀਂਦ ਨਹੀਂ ਆਉਂਦੀ ਇਹਨੂੰ।
ਯਾਰ ਮਿੱਤਰ ਨੇ ਫੋਨ ਕਰਿਆ, ਕਹਿੰਦਾ ਵੀ ਆਹ ਮੇਲਾ ਦੇਖ, ਮੈਂ ਪੁੱਛਦਾ ਪੁੱਛਦਾ ਉਰੇ ਆ ਗਿਆ।
ਹੈ
ਨਹੀਂ ਇਹ ਇਲਾਕੇ 'ਚ ਮੈਂ ਕਦੇ ਜ਼ਿੰਦਗੀ 'ਚ ਨਹੀਂ ਆਇਆ।
ਉਹ ਤੈਨੂੰ ਉਦਣ ਦਾ ਕਿਹਾ ਗਾ ਮੈਂ ਇੱਥੇ ਮੇ-
ਹਾਂ ਹਾਂ ਹਾਂ,
ਲੈ ਰਾਜੂ ਕਾਹਦੇ ਆਇਆ ਹੁਣ ਤੂੰ?
ਮੇਲਾ ਲੱਡਣਾ ਲੈ।
ਆਹ ਬੰਬੂ ਘਾਟ ਚਲਾ ਕੇ ਲਿਆਏ ਨੇ ਮੁੰਡੇ, ਹੋਰ ਉਹਦੇ ਖੜਾ ਆਪਣਾ ਬੰਬੂ ਘਾਟ।
ਮਗਰ ਬਹਿ ਗਿਆ। ਉਹ ਵਾਹ ਤੇਰੇ, ਤੂੰ ਵਿਆਹ ਵੀ ਉਧਰ ਹੀ ਆ ਰਾਤਾਂ ਚ।
ਹੋਰ ਮੈਂ ਵਿਆਹਿਆ ਹਾਂ ਬੀਕਾਨੇਰ, ਤੁਰਿਆ ਤੁਰਿਆ ਮੈਂ ਗੁੱਗਾ ਮਾੜੀ ਜਾ ਕੇ ਬੱਕਰੀਆਂ ਦਾ ਦੁੱਧ ਵੇਚਿਆ।
ਬੱਲੇ ਬੱਲੇ ਬੱਲੇ,
ਗੁੱਗਾ ਮਾੜੀ ਕੋਈ ਵਗ ਜੂ, ਪੰਜ ਸੌ ਰੁਪਏ ਕਿਲੋ ਨੂੰ ਮੈਂ ਦੁੱਧ ਵੇਚਿਆ, ਉੱਥੇ ਅੱਡਾ ਲਾਇਆ ਵੀਹ ਦਿਨ।
ਹੈਗੀ ਆ ਸੌ ਲੱਗੇ ਅੱਸੀ ਨੱਬੇ
ਆਣਾ ਬਹੁਤ ਯਾਰ ਯਾਰ ਕਹਾਂ ਨਾ ਗਏ।
ਅੱਸੀ ਅੱਸੀ ਨੱਬੇ ਬੱਕਰੀਆਂ।
ਨਹਿਰ ਦਾ ਪਾਣੀ ਬਾਲਟੀਆਂ ਨਾਲ ਕੱਢ ਕੱਢ ਬੱਕਰੀਆਂ ਨੂੰ ਪਿਆਉਂਦਾ, ਬੰਦਾ ਮਾਰੇ ਤੋਂ ਪਾਣੀ ਨਹੀਂ ਮਿਲਦਾ ਉੱਥੇ।
ਸਹੀ ਗੱਲ ਆ ਬਈ।
ਗੁੱਗਾ ਮਾੜੀ
ਉਹ ਜੁੱਟ ਜੁੱਟ ਤੇਰਾ ਮਰ ਗਿਆ ਕਿ ਜੁੱਟ ਹੁੰਦਾ ਸੀ ਤੇਰੇ ਨਾਲ ਜਿਹੜਾ ਉਹ ਕਿੱਥੇ ਆ?
ਹੈਗਾ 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 ਹੈਗਾ
ਉਹ ਲੈ ਕੇ ਆਈ ਯਾਰ, ਕਹਿੰਦਾ ਕਿ ਮੈਂ ਯਾਦ ਕਰਦੇ
ਰਾਜੂ ਉਧਰੋਂ ਆ ਕੇ ਇੱਧਰ ਆਇਆ।
ਹੈਗਾ ਹੈਗਾ। ਕੌਣ?
ਲਓ ਇੱਥੇ ਦਾ ਹੀ ਆ ਇਹ, ਉਧਰ ਤੇਰੇ ਸਹੁਰੇ ਨੇ।
ਉਹ ਮੈਂ ਪੰਜਾਬ ਦਾ ਜੰਮਿਆ, ਪੰਜਾਬ ਦਾ ਜਾਇਆ, ਪਿੰਡ ਮੇਰਾ ਦਿੜਬਾ, ਲਵਾਰੀਆਂ ਦਾ ਮੁੰਡਾ, ਮਹੱਲਾ ਸਾਡਾ ਸੱਤਰ ਘਰਾਂ ਦਾ ਅੱਸੀ ਦਾ।
ਫਲੋਰ ਦਾ ਹੈ। ਅੱਛਾ
ਉਹ ਜੰਗਲਾ ਆਪਣੇ ਦਾ ਸਾਲਿਆ ਬੰਦਾ ਤੈਨੂੰ ਆਏ ਨੀ
ਗੁਰਦੁਆਰੇ ਦੇ ਮੂਹਰੇ ਮੇਰਾ ਘਰ ਹੈ,
ਹੈ
ਗਵਾਰ ਭਾਈ ਆ ਆਪਣਾ,
ਗੁਰਦੁਆਰੇ ਦੇ ਮੂਹਰੇ ਮੇਰਾ ਘਰ ਹੈ।
ਆਹ ਦਿਖਾਈ ਜਾਂਦਾ ਵੀਡੀਓ 'ਚ।
ਪਹਿਲਾਂ ਫੁੱਟਿਆ ਜਾਂ ਕੋਠਾ ਤੀ, ਹੁਣ ਕੋਠੀ ਹੈ। ਰੱਬ ਦੀ ਕਿਰਪਾ ਨਾਲ ਹੈ, ਮੇਰੇ ਲਈ ਕੁਛ ਨਹੀਂ,
ਨਹੀਂ ਯਾਰ,
ਗਵਾਰ ਭਾਈ ਆ ਜਾਂਗੜ।
ਪਰਮਾਤਮਾ ਦੀ ਦੇਣ ਹੈ।
ਗੱਡੀ ਦਾ ਭੈਣ ਦਾ ਗੱਡੀ ਖੜੀ ਦੀ ਤਰ੍ਹਾਂ ਮੂਹਰੇ, ਉਹ ਕਿਹਦੀ ਦਿਖਾਈ ਗਿਆ ਉਹਦੇ
ਚਲੋ ਕੋਈ ਗੱਲ ਨਹੀਂ, ਮਾਲਕ ਦੀ ਹੈ। ਉਹ ਕਿਸੇ ਦੀ ਹੋਵੇ, ਹੈ ਤਾਂ ਮੇਰੀ,
ਲਾਉਂ ਹੀ ਦਿਖਾਈ ਗਿਆ ਦਾ ਬੰਦਾ ਬਹੁਤ ਚੰਗਾ, ਉਹ ਨਹੀਂ ਦਿਖਾਈ
ਉਹ ਲੈ ਹੈਗੀ ਆ ਹੈਗੀ ਆ, ਮੈਂ ਗਿਆ ਆ ਪੂਰੀ ਸਾਥ ਐ ਤਾਂ ਸਾਲਾ ਹਰ ਇੱਕ ਦੀ ਬਣਾਉਂਦਾ
ਹੈ ਤਾਂ ਮੇਰੀ, ਮੈਂ ਤਾਂ ਹੈ ਤਾਂ ਮੇਰੀ, ਪਰ ਮੇਰੀ ਨਹੀਂ ਰੱਬ ਦੀ ਹੈ। ਮੈਂ ਤਾਂ ਗਊ ਗਰੀਬ ਬਣ ਕੇ ਰਹਿਣਾ,
ਹੈਗੀ ਆ ਯਾਰ।
ਬਾਈ। ਹਾਂ ਸੌ ਲੱਗੇ,
ਮੰਗਣਾ ਮਸੀਤੀ ਸੌਣਾ, ਹਾਸੀ ਖੇਲਣੀ, ਖਾਲਾ ਜੀ ਦਾ ਬਾੜਾ ਨਹੀਂ।
ਜਾ ਕੇ ਦੇਖ ਲਓ, ਨਹੀਂ ਯਕੀਨ ਮੈਂ ਗਿਆ ਮੈਂ।
ਮੈਂ ਤਾਂ ਸੌ ਸੌ ਮੰਗ ਕੇ ਵੀ ਲੈ ਜਾਣਾ ਬਾਈ, ਮੈਂ ਗਰੀਬ ਆ, ਮੈਂ ਅਮੀਰ ਨਹੀਂ ਹੈਗਾ,
ਠੀਕ ਆ ਯਾਰ, ਬੜਾ ਬੰਦਾ ਪੱਠਾ ਤੇਰਾ ਯਾਰ, ਤੇਰੀ ਨੀ ਕੋਈ ਰੀਸ ਕਰ ਸਕਦਾ ਤੂੰ ਤਾਂ ਦੋ ਸਾਰੇ ਪਾਸੇ ਚੱਲਦਾ ਤੂੰ ਤਾਂ ਭੈਣ ਚੋ ਨਜ਼ਾਰਿਆਂ ਦੀ
ਮੈਂ ਗਰੀਬ, ਮੈਂ ਤਾਂ ਗਰੀਬ ਆ ਬਾਈ। ਹਾਂ ਮੈਂ ਤਾਂ ਸਾਰੇ ਪਾਸੇ ਚੱਲਦਾ।
ਚਲੋ ਯਾਰ ਚਾਹ ਪੀ ਤੈਨੂੰ
ਬੰਦਿਆਂ ਦੀ ਜਿੱਧਰ ਨੂੰ ਮਰਜ਼ੀ ਚਲਾ
ਖੁਸ਼ ਹੈ?
ਠੰਡਾ ਵੀ ਲੈ ਚਲੋ
ਲੈ।
ਚੰਗਾ ਬਾਈ,
ਚਲੋ ਚੱਲੀਏ।
ਹਾਂ
ਹੋਰ ਕੀ ਪਲੇਵਾਂ, ਕੀ ਪਲੇਵਾਂ?
ਉਹ ਕਾਲੇ ਆ ਜਾਓ ਚਾਹ ਪੀ ਯਾਰ।
ਚਾਹ ਪਾਣੀ ਪਲੇਵਾਂ? ਕੀ ਖਾਣਾ?
ਚਲ ਆ ਜਾ ਉੱਥੇ ਕਰਦੇ ਆ।
ਗੰਨੇ ਦਾ ਜੂਸ ਪਿਆ ਨੂੰ ਸੁਣ ਲਿਆ ਰਗੜ ਕੇ।
ਚੱਲ ਕੀ ਖਾਣਾ ਪੀਣਾ?
ਤੂੰ ਖਾ
ਟੋਟੇ ਖਾ।
ਨਾਲੇ ਕੁਛ ਨਹੀਂ, ਭੋਕੇ ਡੁੱਡੀ ਫੀਮ ਕੁਛ ਨਹੀਂ ਖਾਂਦਾ ਮੈਂ।
ਇਹ ਜਮੇ ਨਹੀਂ।
ਭੰਗ ਧਤੂਰਾ ਕੰਮ ਕਰੂੰਗਾ ਪੂਰਾ, ਕੁਛ ਨਹੀਂ ਪੀਂਦਾ ਖਾਂਦਾ। ਅੱਛਾ, ਸਦਾ ਦੀਵਾਲੀ ਸਾਧ ਦੀ, ਉਹ ਸਦਾ ਦੀਵਾਲੀ ਸਾਧ ਦੀ ਸਦਾ ਰਹੇ ਬਸੰਤ।
ਬਾਈ ਬਣਾ ਕੇ ਰੱਖ। ਉਹ ਮਾੜੇ ਆਏ ਛੱਡ ਦੋ ਮਾੜੇ, ਵੀਡੀਓ ਬਣਦੀ ਆ, ਵੀਡੀਓ ਬਣਦੀ
ਮੈਂ ਤਾਂ ਇਹੀ ਰਹਿਣਾ ਨਾ, ਕੋਈ ਮਾਲ ਨਹੀਂ ਖਾਂਦਾ।
ਮਾਲ ਖਾਦਾ ਨਹੀਂ ਫਿਰ ਹੁਣ? ਹਾਂ
ਦੋ ਰੋਟੀਆਂ ਗੁੜ ਦੀ ਡਲੀ,
ਕਾਲੇ ਮਾੜੇ, ਵੀਡੀਓ ਬਣਦੀ ਆ। ਉਹ ਚਾੜਦਾ ਨਹੀਂ ਹੋਏ ਮਾੜੇ,
ਮੈਂ ਨਹੀਂ ਖਾਂਦਾ ਕੁਛ।
ਹਾਂ
ਪਰ ਪਰੇ ਨੂੰ ਹੋਏ।
ਅੱਧੀ ਰਾਤ ਜਗਾ ਲਈ ਐਵੇਂ ਜਿਵੇਂ ਕਬਰਾਂ ਚੋਂ ਚਮਕੀਲਾ ਬੋਲਦਾ।
ਆਏ ਓ ਰੱਬਾ, ਆਏ ਨੂੰ ਮਾੜਾ ਮੂੰਹ
ਮੰਨ ਗਏ ਰਾਜੂ ਤੈਨੂੰ।
ਹਾਂ ਅੱਜ ਮੈਂ ਤਾਂ ਗੱਲ ਸੁਣ,
ਕਰ ਲਾ ਵੀਰਾ ਬਣ ਕੇ।
ਉਹ ਕੋਈ ਨਹੀਂ, ਮੁੰਡੇ ਨੇ ਆਪੇ ਸਿੱਧਾ ਕਰ ਲੈਣਾ ਘਰੇ।
ਉਹ ਸਿਵ ਦੇ ਸਿਵੇ ਮੱਚਦਿਆਂ ਤੇ ਚਾਹਾਂ ਕਰ ਕਰ ਰੋਟੀਆਂ ਪਕਾ ਪਕਾ ਖਾਧੀਆਂ ਨੇ। ਤੂੰ ਮੇਰੀ ਕੀ ਰੀਸ ਕਰੇਗਾ?
ਸਿਰਵਿਆਂ ਤੇ
ਸਿਵਿਆਂ 'ਚ ਮੀਂਹ ਪੈਂਦੇ 'ਚ।
ਤੇਰਾ ਰਾਤ ਨੂੰ ਬਾਰਾਂ ਵਜੇ ਸਾਡੇ ਘਰੇ ਆ ਗਿਆ, ਪੈਰੇ ਵਾਲਿਆਂ ਨੇ ਫੜ ਲਿਆ।
ਹਾਂ, ਪਹਿਰੇ ਵਾਲੇ ਨੇ ਘੇਰ ਲਿਆ, ਲਾਲਾ ਮਰ ਗਿਆ ਰੱਬ- ਰੱਬ ਦਾ ਵਿਚਾਰਾ ਬੰਦਾ।
ਬਾਈ ਹੀਰਾ ਸੀ
ਨਾ ਤੁਰ ਕੇ ਆ ਗਿਆ ਤੂੰ।
ਅੱਜ ਦੀ ਅੱਜ ਰਾ- ਰਾਤ ਨੂੰ ਚੜ ਗਏ ਹੱਡਾਂ ਵਾਲੀ ਗੱਡੀ 'ਚ, ਹੱਡ ਲੱਦੇ ਹੋਏ। ਮੈਂ ਬਾਈ ਕਿੱਥੇ ਜਾਣਾ?
ਆਏ ਓ ਰੱਬਾ,
ਉਹ ਕਹਿੰਦਾ ਭੈਣ ਦੇ ਲਾਉਣੇ ਕਿੱਥੇ, ਗੱਲ ਸੁਣ ਬਈ। ਮੈਂ ਬਾਈ ਮਲੇਰਕੋਟਲਾ ਧੂਰੀ ਗੱਲ ਕਰਾਂਗੇ ਪੂਰੀ।
ਮੰਨ ਗਏ ਰਾਜੂ ਨੂੰ
ਕਹਿੰਦਾ ਮਲੇਰਕੋਟਲੇ ਧੂਰੀ? ਮੈਂ ਲਾਲੇ ਗੁੱਜਰ ਦੇ ਜਾਂ। ਕਹਿੰਦਾ ਅਸੀਂ ਨੀ ਲਾਲੇ ਨੂੰ ਜਾਣਦੇ, ਬਹਿ ਜਾ ਗੱਡੀ 'ਚ, ਪਿੱਛੇ ਚੜ ਜਾ। ਇੱਕ ਬੋਲਾ ਜਾਂ ਮੇਰੇ ਨਾਲ ਹੋਰ ਬਲੂਟਾ,
ਆਏ ਓ ਰੱਬਾ, ਬੂਟਾ
ਨਿੱਕਾ।
ਹਾਂ ਨਿੱਕਾ ਬੋਲਾ ਮੇਰੇ ਚੇਲਾ।
ਬੂਟਾ। ਆਇਆ
ਭਾਈ ਭੈਣ ਚੋਦ ਹੱਡਾਂ ਵਾਲੀ ਗੱਡੀ ਚੜਦਾ, ਮੁਸ਼ਕ ਚੜ ਗਈ ਸਾਨੇ ਪਰਨਿਆਂ ਦੇ ਮਾਰ ਲਏ ਢਾਂਠੇ, ਨਾ ਉਤਰਨ ਜੋਗੇ ਨਾ ਐ ਕਹਿਣ ਜੋਗੇ ਰੋਕ।
ਆ
ਉਹ ਯਾਰ ਮਾਰ ਦੂੰ, ਡਰਾਈਵਰ ਸ਼ਰਾਬੀ ਐ।
ਆਏ ਓ ਰੱਬਾ,
ਤੁਹਾਡਾ ਪਹਿਲੇ ਬੇੜਾ ਛੱਡਾ, ਉਹ ਵਿੱਚ ਹੀ ਵੜ ਗਿਆ ਹੱਡਾਂ 'ਚ।
ਮਹਾ ਢਾਂਠੇ ਮਾਰ ਲੈ। ਭਾਈ ਜਾ ਕੇ ਅਸੀਂ ਨੇ ਨਾ ਜਿੱਥੋਂ ਨਸਹਿਰੇ ਨੂੰ ਸੜਕ ਜੀ ਨਹੀਂ ਮੁੜਦੀ ਮਮਣੀ ਕੇ ਘਰਾਂ ਨੂੰ, ਉੱਥੇ ਉਤਰ ਗਏ।
ਹੂੰ ਹਾਂ, ਤੂੰ ਗੱਡੀ ਕਰ ਲੈਂਦਾ।
ਉੱਥੋਂ ਜਾਓ ਤੁਰੇ, ਗੱਲ ਸੁਣ ਲੈ ਮੇਰੀ,
ਗੱਡਾ ਸੀ ਰਾਤ ਦਾ ਟਾਈਮ
ਹੂੰ
ਐਵੇਂ ਹੋ ਜੀ ਤੇਰੀ ਰਾਖ ਦੀ ਢੇਰੀ। ਗੱਲ ਸੁਣ ਭਾਈ, ਜਾਓ ਤੁਰੇ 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 ਤੁਰੇ, ਇੱਕ
ਹੂੰ
ਬਣਾਈ ਚੱਲੀ ਬਾਈ, ਚਾੜਨੀ ਆ।
ਰਾਂਝਾ ਹੁੰਦਾ ਤੁਹਾਡੇ ਬੱਕਰੀਆਂ ਵਾਲਾ ਕਿਲੇ।
ਆਏਗਾ।
ਮੰਨ ਰਾਜਾ ਹੈਗਾ।
ਹਾਂ, ਉਹਦੇ ਵਿਚਾਰੇ ਦਾ ਦੂਰੀ ਦੂਰੀ ਵਾਰ ਵਿਆਹ ਕਰਾਇਆ ਸੀ, ਮਰ ਗਿਆ ਪਤਾ ਨਹੀਂ ਹੈਗਾ ਦੁੱਲਾ, ਪਤਾ ਨਹੀਂ ਦੁੱਲਾ।
ਦੁੱਲਾ ਤੇ ਦੁੱਲਾ ਦਾ ਬਾਪ।
ਉਹਨੂੰ ਕਿਹਾ ਬਾਈ ਜਗਾ, ਉਹ ਕਹਿੰਦਾ ਵੀ ਰੋਟੀ ਤਰੀ ਬਣੀ ਪਈ ਆ, ਖਾ ਲਓ।
ਹੂੰ ਹੂੰ
ਮਾਂ ਵੀ ਅਸੀਂ ਲਾਲੇ ਤੇ ਜਾ। ਉਹਨੇ ਬੜੇ ਤਰਲੇ ਮਿੱਤਾ ਕਰੇ, ਮਾਨਾ ਸਾਨੂੰ ਬਾਈ ਜਿੱਥੇ ਸਾਡਾ ਮਨ ਟੁਕੂ ਉੱਥੇ ਖਾਵਾਂਗੇ, ਸਾਨੂੰ ਮਾਨਤੀ ਲਾਲੇ ਤੇ।
ਆਇਆ।
ਤੁਰੇ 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 ਬਈ ਲਾਲੇ ਦੇ ਜਾ ਵੜੇ।
ਹਾਂ
ਮੂਹਰੇ ਘੇਰ ਲੈ ਪੈ ਰਿਆ ਨੇ ਪਿੱਪਲ ਜਿਹੜੇ, ਕਹਿੰਦਾ ਕੌਣ ਬਾਬਾ ਦੇਖ ਉਹ ਤੇਰੀ ਭਾਂਡੇ ਫੜ ਲੈ।
ਹੈਂ ਹੂੰ
ਮਹਾ ਜੀ ਉਦੋਂ ਖਾੜਕੂਆਂ ਦਾ ਰਾਜ ਸੀ, ਖਾੜਕੂ ਬਹੁਤ ਫਾਇਦਾ।
ਹੂੰ ਮਾਰਿਆ ਮਰਾਚੀ ਵਾਲਾ ਤਾਂ ਫਿਰ।
ਮਾਂ ਬਾਈ ਲਾਲੇ ਦੇ ਜਾਣਾ ਅਸੀਂ ਬੱਕਰੀਆਂ ਲੈਣ।
ਹੂੰ
ਕਹਿੰਦਾ ਭੈਣ ਦੇ ਲੌੜਿਓ ਰਾਤ ਨੂੰ ਬੱਕਰੀਆਂ ਫੜੋ ਇਹ, ਕਹਿੰਦਾ ਇਹਨਾਂ ਨੂੰ, ਇਹ ਤਾਂ ਚੋਰ ਨੇ।
ਹੂੰ
ਉਹ ਖੜ ਜਾ ਦੋ ਮਿੰਟ ਯਾਰ, ਉਹ ਗੱਲ ਉਹ ਵੀਰ ਬਣ ਕੇ ਖੜ ਜਾ ਦੋ ਮਿੰਟ।
ਉਹਨੇ ਨਿੱਕਿਆ ਫੜੇ ਫੜ ਲਏ ਭਾਈ,
ਹੈਂ
ਤਿੰਨ ਵਜੇ ਆ ਕੇ ਠਾਲ ਲਿਆ ਸਾਨੂੰ ਘਰੋਂ।
ਫੜ ਲਏ ਭਾਈ। ਉਹ ਬੰਦੇ ਕਹਿੰਦੇ ਫੜੋ ਇਹਨਾਂ ਨੂੰ, ਧੂਈ ਤੇ ਸੇਕਣ ਲੱਗ ਰਹੇ ਚਾਰ ਜਣੇ।
ਹਾਂ
ਇਹ ਹੋਰ ਆ,
ਮੁਸਕਾਂ ਤਾਂ ਲਾਈਆਂ ਨਹੀਂ, ਕਸਰ ਛੱਡੀ ਨਹੀਂ, ਵਾਹਾਂ ਤੋਂ ਫੜ ਲਏ। ਦੋ ਨੇ ਉਹ ਫੜ ਲਏ, ਦੋ ਨੇ ਵੀ ਛੱਡ ਕੇ ਭੱਜ ਨਾ ਜਾਣਾ।
ਇਹ ਹੋਰ ਆ, ਉਹ ਹੋਰ ਆ। ਇਹ ਲੈ ਲੈ ਤੂੰ
ਭਾਈ ਸਾਡੀ ਕੰਮਣੀ ਛੁੱਟ ਗਈ।
ਹੂੰ
ਉਹ ਲਾਲੇ ਬਾਹਰ ਖੋਲ। ਹਾਂ ਜੀ ਮੀਆਂ ਜੀ, ਵਿਚਾਰਾ ਚਾਦਰਾ ਜਿਹਾ ਬੰਦਾ ਬੰਦਾ ਆਇਆ।
ਹੂੰ
ਉਹਨੇ ਦੇਖਿਆ ਹੈ, ਕਹਿੰਦਾ ਬੰਦੇ ਪਛਾਣ। ਕਹਿੰਦਾ ਜੀ ਹੈ ਇਹ ਬੰਦੇ, ਓਹੋ, ਕਹਿੰਦਾ ਤਾਂ ਦਿਨ ਵੇਲਾ ਰਾਜੂ ਹੈ।
ਹੂੰ
ਕਹਿੰਦਾ ਇਹ ਰਾਤ ਨੂੰ, ਕਹਿੰਦਾ ਕਿਤੇ ਲਾਲਾ ਗੁੱਜਰ ਰਾਤ ਨੂੰ ਚੋਰੀਆਂ ਕਰਾ ਕੇ ਬੱਕਰੀਆਂ ਤਾਂ ਨਹੀਂ ਕਢਾਉਂਦਾ ਲੋਕਾਂ ਦੇ ਉਰੋਂ। ਉਹ ਮਹਾ ਤੋਬਾ ਰੱਬ ਦੀ ਦੁਹਾਈ, ਇਹਨੇ ਤਾਂ ਕਦੇ ਵਿਚਾਰੇ ਨੇ ਮੇਮਣਾ ਨਹੀਂ ਕਢਾਇਆ ਕਿਸੇ ਦਾ।
ਹਾਂ
ਉਹ ਕਹਿੰਦਾ ਮੀਆਂ ਜੀ ਛੱਡ ਦੋ, ਇਹ ਬੰਦਾ ਹੀ ਹੈ ਜੇ, ਇਹ ਰਾਤ ਨੂੰ ਇਹ ਤੁਰਦਾ ਹੁੰਦਾ ਬੱਕਰੀਆਂ ਬੁੱਕਰੀਆਂ ਰਜਾ ਕੇ, ਰਾਤ ਵੇਲੀ ਹੈ, ਤੜਕੇ ਨੂੰ ਜਾ ਕੇ ਉਹਦਾ ਮਾਲ ਚਾਰ।
ਆਇਆ।
ਉਹਨੇ ਛਡਾਏ ਭਾਈ, ਰਾਤ ਨੂੰ ਵਿਚਾਰੇ ਨੇ ਚਾਹ ਪਿਲਾਈ, ਰੋਟੀ ਖਵਾਈ,
ਚਾਰ ਦਾ ਚਾਰ ਦਾ ਸੀ।
ਵਾਹ ਰਾਜੂ ਬੰਦਿਆ।
ਰਾਤ ਕਟਾਈ।
ਆ ਕਾਲੇ ਹੋਣੀ ਕਾ ਚਾਰਦੇ ਸੀ, ਪਰਸੋਂ ਮੂੰਹ ਤੇ ਬੈਠਾ ਜਾ ਕੇ ਚਾਰਦਾ ਸੀ, ਉਹ ਕਿਉਂ ਦੇਖਦਾ
ਤੜਕੀ ਐਨੇ ਮਸੀਤ ਵਾਲਾ ਕਾਜੀ ਬੋਲ ਪਿਆ, ਮਹਾ ਲਾਲੇ ਲੈਟ ਲਾ,
ਹੂੰ
ਸੀ।
ਸਾਨੂੰ ਬੱਕਰੀਆਂ ਦਿਖਾ। ਉਹਨੇ ਦੋ ਤਿੰਨ ਬੱਕਰੀਆਂ ਦਿਖਾਈਆਂ, ਉਹ ਅਸੀਂ ਲੈ ਕੇ ਆਪਦੀਆਂ ਜੋ ਨਾਲੇ ਨਾਲੇ ਪਾਈਆਂ, ਆ ਕੇ ਭਾਈ ਨਾਲੇ ਦੇ ਪੁਲ ਤੋਂ ਚਾੜ ਲੀਆਂ ਗੱਡੀ 'ਚ।
ਤਿੰਨ ਵਜੇ ਤੱਕ ਤੁਰ ਪੈਂਦਾ
ਮਹਾ ਵੀ ਮੋੜ
ਰਾਤੀ ਪਾਇਆ ਨਹੀਂ ਕੁਰਬਾਨੀਆਂ ਕਰੀ ਨਾ ਤੂੰ।
ਉਹ ਹਿੱਲਿਆ ਹੋਇਆ ਕਹਿੰਦਾ ਤੂੰ।
ਮੇਰੀਆਂ ਕੁਰਬਾਨੀਆਂ ਕਰੀਆਂ ਹੋਈਆਂ ਨੇ
ਕਾਲੇ
ਪਹਿਲਾਂ ਤਾਂ ਹੀ ਇਹਦਾ
ਬਾਹਰ ਕਮਾ ਕੇ
ਭਾਈ
ਕੰਮ ਹੁਣ ਨਹੀਂ, ਇਹਦਾ ਹੁਣ ਨਹੀਂ, ਇਹ ਤਾਂ ਹੁਣ ਤਾਂ ਇੱਧਰ ਆਉਣ ਲੱਗਿਆ।
ਧਰਤੀ ਤੇ ਲਿਟ ਕੇ, ਸਾਦਾ ਇਉਂ ਚਿੱਤੜ ਰਗੜ ਕੇ ਰਾਖ ਚ ਸਿਵਿਆਂ 'ਚ ਰੋਟੀ ਪਕਾ ਕੇ ਖਾਧੀ ਹੋਈ ਆ ਮੇਰੀ।
ਬਾਹਰ ਦੇ ਮੇਲੇ ਤੁਰ ਕੇ ਪਿੰਡ ਭੱਜ ਲਿਆ।
ਹਾਂ, ਪਿੰਡ ਨੂੰ ਭੱਜ ਲਾਂਦਾ ਤੀ ਮੈਂ, ਹੁਣ ਵੀ ਉਹੀ ਰਾਜੂ ਆ,
ਬਾਹਰ ਦੇ ਮੇਲਿਓ ਉਹ ਮੈਂ ਕਿਹਾ
ਹਾਂ,
ਉਹੀ ਰਾਜੂ ਆ
ਰਾਜੂ ਤੈਨੂੰ ਕੀ ਗੱਲ ਹੋ ਗਈ?
ਉਹ ਤਾਂ ਨਹੀਂ ਹੋਣਾ ਯਾਰ।
ਨਾ, ਉਹੀ ਆ, ਉਹੀ ਆ,
ਓਏ ਯਾਰ ਰਾਜੂ ਰਹਿ ਤੇ ਮੇਲਾ ਬੈਠਾ ਰਹਿੰਦਾ ਸੀ
ਹਾਂ,
ਇੰਨਾ ਹੀ ਤੁਰਦਾ।
ਬਾਹਰ
ਉਹੀ ਆ,
ਉਹ ਖਬਰਾਂ ਕੌਣ ਉਹ ਵੀ ਬਹੁਤ ਨੇ।
ਦੇ ਮੇਲੇ ਮੇਲੇ।
ਉਹੀ ਰਾਜੂ, ਉਹੀ ਲੈਣਾ, ਉਹੀ ਦੇਣਾ, ਉਹੀ ਸੱਥ, ਉਹੀ ਪਿੰਡ, ਉਹੀ ਗਹਿਣਾ, ਸਦਾ ਉਹੀ ਰਹਿਣਾ।
ਆ ਭੇਸ ਬਦਲਦਾ ਯਾਰ, ਫੁੱਦੂ ਬਣਾਉਂਦਾ, ਉਹ ਤਾਂ ਨਹੀਂ ਗਾ ਇਹ। ਚੰਗਾ ਇੱਕ ਗੱਲ ਕਰ,
ਆ ਯਾਰ ਇਹਨੂੰ ਹੋ ਕਰੀ।
ਹਾਂ
ਕੱਲ ਨੂੰ ਤੈਨੂੰ ਛੇ ਵਜੇ ਲੈ ਕੇ ਜਾਵਾਂਗੇ ਸਾਡੇ ਇੱਕ ਉੱਥੇ ਪਤਾ ਲੱਗਾ ਚੋਰੀ ਰਹਿ
ਹਾਂ, ਲੈ ਚਲੀ। ਮੈਂ ਕਿਹਾ ਸਾਰੀ ਰਾਤ ਸਿਵਿਆਂ 'ਚ ਮੜੀਆਂ ਲਾ ਦੂੰ ਮੈਂ ਤਾਂ,
ਅੱਜ ਇਹਨੂੰ ਮੈਂ ਲੈ ਜਾਣਾ।
ਬਾਅਦ ਚ ਜਾਣਾ ਨਹੀਂ।
ਉੱਥੇ ਬੈਠਾ ਨੂੰ ਮੈਨੂੰ ਕੀ ਹੁੰਦਾ। ਆਖਰ ਤਾਂ ਧਰਮ ਧਰਤੀ ਉਹੀ ਆਪਣੀ ਜਿੱਥੇ ਛੁਟਕਾਰਾ ਹੋਣਾ ਹੈ।
ਚਲੋ ਪਤਾ ਲੱਗ ਜੂ ਤੈਨੂੰ, ਜਦ ਲੱਗੂ ਸਰਕਾਰੇ ਦਾ ਪਤਾ।
ਅੱਜ ਲੈ ਜਾਣਾ ਇਹਨੂੰ ਪਿੰਡ।
ਨਾ ਜੀ, ਇਹ ਤਾਂ ਤੂੰ ਮਨ ਚੋਂ ਕੱਢਦੀ।
ਅੱਜ ਤੈਨੂੰ ਸਰਕਾਰਾਂ ਉੱਤੇ ਬਾੜਾਂਗੇ ਲੋਕ।
ਮੈਂ ਕਿਹਾ ਜਮੀ ਵੀ ਜਮੀ ਵੀ ਨਹੀਂ ਜਿਹੜਾ ਕੁਛ ਹੋਊ।
ਹਾਂਜੀ, ਤੇ ਵੀਡੀਓ ਜੇਕਰ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਵੱਧ ਤੋਂ ਵੱਧ, ਤੇ ਹੋਰ ਬੱਕਰੀਆਂ ਦੀ ਵੀਡੀਓ ਪਾਵਾਂਗੇ ਅੱਗੇ, ਜ਼ਰੂਰ ਦੇਖਦੇ ਰਹੋ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਸਾਰੇ ਵੀਰਾਂ ਦਾ।
ਓਏ।